ਸੋਹਣੀ ਤਾਂ ਮੈਂ ਲੱਗਦੀ ਪਈ ਆ। ਉਹ ਅੰਜੂ ਦੀਦੀ ਆਓ, ਕੁੜੀ ਦਾ ਮੰਗਣਾ ਕਰਨਾ ਭਾਈ, ਤਿਆਰੀਆਂ ਨਹੀਂ ਕਰਨੀਆਂ? ਤੁਸੀਂ ਤਾਂ ਅੰਦਰ ਵੜੇ ਪਏ ਹੋ।
ਲੈ ਹਰਦੀਪ, ਕੀ ਰੌਲਾ ਪਾਇਆ ਆ? ਆਖਿਰ ਮੈਂ ਵੀ ਕੁੜੀ ਦੀ ਮਾਂ ਆ, ਮਾਂ ਨੇ ਨਹੀਂ ਟੋਰ ਕੱਢਣੀ ਹੈਗੀ? ਪਤਾ ਤਾਂ ਲੱਗੇ ਮੁੰਡੇ ਵਾਲਿਆਂ ਨੂੰ।
ਅੱਧਾ ਘੰਟਾ ਭਾਵੇਂ ਦੀ ਤੁਸੀਂ ਵੱਧ ਲਾ ਕੇ ਆਏ ਹੋ, ਪਰ ਜੱਚਦੀ ਤਾਂ ਦੇਖੋ ਮੈਂ ਪਈ ਆ, ਜਿਹਨੂੰ ਮਰਜ਼ੀ ਪੁੱਛ ਲਓ।
ਲੈ ਹਰਦੀਪ, ਚਾਹੇ ਤੂੰ ਜੱਚ ਗਈ ਚਾਹੇ ਮੈਂ ਜੱਚ ਗਈ, ਗੱਲ ਇੱਕੋ ਹੀ ਆ। ਤੇਰੀ ਧੀ ਮੇਰੀ ਧੀ, ਇਹ ਵੀ ਗੱਲ ਇੱਕੋ ਹੀ ਆ। ਪਰ ਕਾਰਜ ਤਾਂ ਆਪਾਂ ਦੋਨਾਂ ਨੇ ਮਿਲ ਕੇ ਹੀ ਕਰਨੇ ਆ ਨਾ।
ਚਲੋ ਦੀਦੀ, ਬੁਲਾਓ ਫਿਰ ਕੁੜੀ ਦੇ ਪਿਓ ਨੂੰ, ਆਪਾਂ ਸਮਾਨ ਸਮੂਨ ਮੰਗਵਾ ਲਈਏ, ਤਿਆਰੀਆਂ ਟਾਈਮ ਨਾਲ ਕਰ ਲਈਏ ਨਾਲੇ।
ਜੀ ਸੁਣਦੇ ਨਹੀਂ? ਜੇ ਤੁਹਾਡੀ ਟੋਰ ਸ਼ੋਰ ਨਿਕਲ ਗਈ ਏ ਤੇ ਆ ਜਾਓ, ਆਪਣੀ ਕੁੜੀ ਨੂੰ ਦੇਖਣ ਵਾਲੇ ਨੇ ਆਣਾ ਆ, ਤੁਹਾਨੂੰ ਨਹੀਂ।
ਲੈ ਮੈਨੂੰ ਤਾਂ ਲੱਗਦਾ ਚਾਚਾ ਵੀ ਟੌਰ ਕੱਢੀ ਜਾਂਦਾ, ਦੋਨੇ ਭਰਾਵਾਂ ਨੂੰ ਕਿਤੇ ਅੱਜ ਹੀ ਨਾ ਕੋਈ ਮੰਗ ਕੇ ਲੈ ਜੇ। ਉਹ ਤੁਸੀਂ ਵੀ ਬਾਹਰ ਆ ਜਾਓ।
ਬਸ ਬਸ, ਤੁਸੀਂ ਬਹੁਤ ਸੋਹਣੇ ਲੱਗਦੇ ਪਏ ਹੋ ਦੋਨੋਂ ਜਾਣੇ। ਹੁਣ ਤੁਸੀਂ ਇੱਦਾਂ ਕਰੋ, ਮਾਰਕੀਟ ਜਾਓ, ਉੱਥੋਂ ਬਿਸਕੁਟ, ਨਮਕੀਨ, ਭੁਜੀਆ ਤੇ ਆ ਥੋੜੇ ਜਿਹੇ ਰਸਗੁੱਲੇ ਨਾਲ ਗੁਲਾਬ ਜਾਮਣ ਲੈ ਆਇਓ।
ਜੋ ਬੇਟਾ ਲਿਆਣਾ ਜਲਦੀ ਲੈ ਆਓ, ਮੁੰਡੇ ਵਾਲੇ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜਾਣ, ਉੱਤੇ ਦੁਪਹਿਰ ਹੋ ਗਈ ਏ।
ਮੰਮੀ ਜੀ, ਸਾਰੇ ਕਾਰਜ ਨਾ ਤੁਸੀਂ ਆਪਣੇ ਹੱਥੀਂ ਕਰਨੇ ਆ, ਮੇਰੇ ਤਾਂ ਹੱਥ ਪੈਰ ਹੁਣੀ ਠੰਡੇ ਪੈ ਗਏ।
ਕਿਉਂ ਪੁੱਤ, ਤੂੰ ਤਾਂ ਐਂ ਘਬਰਾ ਗਿਆ ਜਿਵੇਂ ਪਹਿਲੀ ਵਾਰ ਧੀ ਵਿਆਹਣ ਲੱਗਾ। ਕਿਰਨ ਦੇ ਕਾਰਨ ਤੇ ਤੁਸੀਂ ਆਪ ਹੀ ਕੀਤੇ ਨੇ।
ਉਹ ਭਾਜੀ, ਦੀਦੀ, ਤੁਸੀਂ ਘਬਰਾਓ ਨਾ, ਆਪਾਂ ਪੰਜ ਜਾਣੇ ਹੈਗੇ ਆ, ਇਕੱਠਿਆਂ ਨੇ ਰਲ ਕੇ ਵਧੀਆ ਹੀ ਕਰ ਲੈਣਾ।
ਪੰਜ ਜਣੇ ਕਿਉਂ, ਮੇਰੀ ਧੀ ਵੀ ਆਉਣ ਲੱਗੀ ਏ, ਉਹ ਵੀ ਰਲ ਕੇ ਨਾਲ ਕੰਮ ਕਰਾਊ।
ਕੋਈ ਗੱਲ ਨਹੀਂ ਮਾਤਾ, ਜੋ ਸਾਡੇ ਕੰਮ ਨੇ ਉਹ ਅਸੀਂ ਕਰ ਲੈਣੇ ਆ, ਜੋ ਭੈਣ ਦੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਆ ਕੇ ਕਰ ਹੀ ਲੈਣੀਆਂ।
ਵੈਸੇ ਸੱਚੀ ਦੱਸਾਂ ਨਾ, ਜਿੱਦਾਂ ਜਿੱਦਾਂ ਟਾਈਮ ਨੇੜੇ ਆਈ ਜਾਂਦਾ, ਘਬਰਾਹਟ ਮੈਨੂੰ ਬਹੁਤ ਹੋਈ ਜਾਂਦੀ ਹੈ, ਹੱਥ ਪੈਰ ਸੁੰਨ ਹੋਏ ਪਏ ਨੇ, ਪਤਾ ਨਹੀਂ ਕਾਰਜ ਸਿਰੇ ਚੜੂਗਾ ਕਿ ਨਹੀਂ।
ਮਾਤਾ, ਕਾਹਦੀ ਟੈਨਸ਼ਨ ਲਿੱਤੀ ਹੈ? ਤੁਹਾਡੀ ਵੱਡੀ ਧੀ ਆ ਗਈ ਹੈ, ਆਪਣੇ ਆਪ ਹੋ ਜਾਊਗਾ ਸਾਰਾ ਕੁਝ।
ਲੈ ਕੁੜੀਏ, ਤੈਨੂੰ ਤਾਂ ਇੱਕ ਦਿਨ ਪਹਿਲਾਂ ਆਉਣਾ ਚਾਹੀਦਾ ਸੀ, ਤੂੰ ਤਾਂ ਮੌਕੇ ਤੇ ਆਈ ਐ।
ਦੇਖ ਕਿਰਨ, ਰਸੋਈ ਦੀ ਜ਼ਿੰਮੇਵਾਰੀ ਹੈਗੀ ਹੈਗੀ ਮੇਰੀ, ਤੇ ਜੋ ਵੀ ਰਿਸ਼ਤੇਦਾਰ ਆਉਣਗੇ ਉਹਨਾਂ ਦੀ ਜ਼ਿੰਮੇਵਾਰੀ ਮੰਮੀ ਦੀ ਹੈਗੀ। ਜੋ ਵੀ ਸਮਾਨ ਲੈ ਕੇ ਆਉਣਾ ਇਹਨਾਂ ਦੋਨਾਂ ਭਾਈਆਂ ਦੀ ਜ਼ਿੰਮੇਵਾਰੀ ਆ, ਤੇ ਤੂੰ ਬਸ ਲਵਪ੍ਰੀਤ ਦਾ ਖਿਆਲ ਰੱਖਣਾ, ਉਹ ਤੇਰੀ ਜ਼ਿੰਮੇਵਾਰੀ ਆ।
ਚਾਚੀ, ਤੁਸੀਂ ਆਪਣੀ ਆਪਣੀਆਂ ਜ਼ਿੰਮੇਵਾਰੀਆਂ ਸਾਂਭੋ। ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਲਵਪ੍ਰੀਤ ਨੂੰ ਇੱਦਾਂ ਦਾ ਤਿਆਰ ਕਰਾਂਗੀ, ਮੰਗਣਾ ਛੱਡੋ, ਨਾਲ ਹੀ ਲੈ ਕੇ ਜਾਣ ਨੂੰ ਤਿਆਰ ਹੋ ਜਾਣਗੇ।
ਪੁੱਤ, ਉਹ ਗੱਲ ਤਾਂ ਤੇਰੀ ਠੀਕ ਏ, ਪਰ ਤੂੰ ਕੱਲੀ ਆਈ ਏ, ਪ੍ਰਾਹੁਣਾ ਕਿੱਥੇ ਆ?
ਦਾਦੀ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਸੀ, ਉਹ ਕਹਿੰਦੇ ਤੁਸੀਂ ਤਿਆਰੀਆਂ ਕਰੋ, ਮੁੰਡੇ ਵਾਲੇ ਆਉਣ ਤੋਂ ਪਹਿਲਾਂ ਉਹਨਾਂ ਨੇ ਆ ਜਾਣਾ।
ਚੱਲ ਫਿਰ ਕਿਰਨ, ਆਪਣੀ ਡਿਊਟੀ ਨਿਭਾ, ਜਾ ਕੇ ਨਾ ਅੰਦਰ ਲਵਪ੍ਰੀਤ ਬੈਠੀ ਆ, ਉਹਨੂੰ ਤਿਆਰ ਕਰ ਲਾ।
ਚਾਚੀ, ਉਹ ਤਾਂ ਅੱਗੇ ਇੰਨੀ ਸੋਹਣੀ ਹੈ, ਉਹਨੂੰ ਤਿਆਰ ਕਰਨ ਦੀ ਕੀ ਲੋੜ ਹੈ? ਚਲੋ ਕੋਈ ਗੱਲ ਨਹੀਂ, ਦਾਦੀ ਆਓ ਆਪਾਂ ਉਹਨੂੰ ਤਿਆਰ ਕਰੀਏ।
ਯਾਰ ਤੁਸੀਂ ਤਾਂ ਇਹ ਨਾ ਬਿਸਕੁਟ ਭੁਜੀਏ ਤੇ ਫਿਰਦੇ ਹੋ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ। ਸੁਨਿਆਰੇ ਤੋਂ ਮੁੰਦੀ ਕਿੰਨੀ ਚੱਕਣੀ ਆ?
ਐਦਾਂ ਕਰ ਅੰਜੂ, ਤੂੰ ਰਮਨ ਨੂੰ ਦੇ ਪਰਚੀ ਸੁਨਿਆਰੇ ਦੀ, ਐ ਲਿਆਂਦਾ ਮੁੰਦੀ, ਮੈਂ ਸਮਾਨ ਫੜੀ ਲਿਆਨਾ।
ਮੇਰੀ ਸੁਣ ਲਓ ਗੱਲ, ਜਿਹੜਾ ਆਪਣੀ ਜੇਬ ਚੋਂ ਖਰਚਾ ਕਰਨਾ ਨਾ, ਇੱਕ ਇੱਕ ਰੁਪਈਏ ਦਾ ਹਿਸਾਬ ਕਰ ਲਿਓ, ਬਾਅਦ ਚ ਇਹਨਾਂ ਤੋਂ ਲੈਣਾਗਾ।
ਤੇਰਾ ਹਰਦੀਪ ਦਿਮਾਗ ਖਰਾਬ ਆ, ਜਿੱਦਾਂ ਦੀ ਉਹਨਾਂ ਦੀ ਧੀ ਉਦਾਂ ਦੀ ਮੇਰੀ ਧੀ। ਜੇ ਦੋ ਚਾਰ ਪੈਸੇ ਲੱਗ ਜਾਣਗੇ ਫਿਰ ਕੀ ਹੋ ਜੂ?
ਤੁਹਾਨੂੰ ਮੈਂ ਜਿੰਨੀ ਕੁ ਮੱਤ ਦਿੰਨੀ ਆ ਨਾ, ਉਨੀ ਕੁ ਲੈ ਲਿਆ ਕਰੋ, ਆਪਦਾ ਨਾ ਦਿਮਾਗ ਵਰਤਣ ਲੱਗ ਜਿਆ ਕਰੋ।
ਚੱਲ ਠੀਕ ਆ ਠੀਕ ਆ, ਪਹਿਲਾਂ ਮੈਂ ਨਾ ਪਰਚੀ ਲੈ ਕੇ ਮੁੰਡੇ ਦੀ ਮੁੰਦੀ ਲੈ ਕੇ ਆਵਾਂ।
ਦਾਦੀ, ਤੁਸੀਂ ਕਿਉਂ ਰੋ ਰਹੇ ਹੋ? ਆਪਾਂ ਕਿਹੜਾ ਲਵਪ੍ਰੀਤ ਨੂੰ ਅੱਜ ਹੀ ਤੋਰਨ ਲੱਗੇ ਆ, ਮੰਗਣਾ ਹੀ ਹੈ।
ਕਿਤੇ ਨਹੀਂ ਚੱਲੀ ਤੁਹਾਨੂੰ ਛੱਡ ਕੇ। ਮੈਨੂੰ ਪਤਾ ਵਾ ਕਿ ਮੇਰੀ ਦਾਦੀ ਦਾ ਮੇਰੇ ਬਿਨਾਂ ਦਿਲ ਨਹੀਂ ਲੱਗਣਾ, ਤੇ ਮੈਂ ਜੇ ਚਲੀ ਵੀ ਗਈ ਤੇ ਚਾਰ ਦਿਨਾਂ ਬਾਅਦ ਗੇੜਾ ਮਾਰ ਲਿਆ ਕਰਾਂਗੀ।
ਬਸ ਕਰੋ, ਪਹਿਲਾਂ ਦਾਦੀ ਦਾ ਖਿਆਲ ਦੀਦੀ ਨੇ ਰੱਖਿਆ, ਫਿਰ ਲਵਪ੍ਰੀਤ ਦੀਦੀ ਨੇ ਰੱਖਿਆ, ਹੁਣ ਦਾਦੀ ਦਾ ਖਿਆਲ ਰੱਖਣ ਦੀ ਜ਼ਿੰਮੇਵਾਰੀ ਮੇਰੀ।
ਮੈਂ ਤੁਹਾਡੀਆਂ ਮਾਵਾਂ ਨੂੰ ਨਾ, ਦੋਨਾਂ ਦੀਆਂ ਮਾਵਾਂ ਨੂੰ ਕਹਿੰਦੀ ਹੁੰਦੀ ਸੀ ਵੀ ਇੱਕ ਮੁੰਡਾ ਜੰਮ ਲਓ। ਜੇ ਉਹਨਾਂ ਨੇ ਮੁੰਡਾ ਨਹੀਂ ਜੰਮਿਆ ਨਾ, ਮੁੰਡੇ ਨਾਲ ਜ਼ਿਆਦਾ ਧਿਆਨ ਤਾਂ ਤੁਸੀਂ ਮੇਰਾ ਕਰਦੀਆਂ ਜੇ।
ਦਾਦੀ, ਰੱਬ ਜੋ ਵੀ ਦਿੰਦਾ ਨਾ, ਸੋਚ ਸਮਝ ਕੇ ਦਿੰਦਾ ਹੈ। ਕਦੇ ਤੁਸੀਂ ਸਾਡੇ ਵਿੱਚ ਫਰਕ ਨਹੀਂ ਸਮਝਿਆ ਤੇ ਅਸੀਂ ਕਿਉਂ ਸਮਝੀਏ?
ਅੱਜ ਕੱਲ੍ਹ ਮੁੰਡੇ ਕੁੜੀ ਵਿੱਚ ਕੋਈ ਫਰਕ ਨਹੀਂ ਹੈਗਾ। ਮੈਂ ਤੁਹਾਡੀ ਪੋਤੀ ਵੀ ਹਾਂ ਤੇ ਪੋਤਾ ਵੀ ਹਾਂ।
ਪੌੜੀਆਂ ਵੱਲ ਦੇਖੀ ਜਾਨੀ ਏ, ਉਹਨਾਂ ਨੂੰ ਆਵਾਜ਼ ਮਾਰ ਲੈ।
ਕੋਈ ਗੱਲ ਨਹੀਂ ਮੰਮੀ, ਭਾਬੀ ਨੇ ਪਹਿਲੀ ਵਾਰੀ ਮਾਮਿਆਂ ਵੱਲ ਜਾਣਾ, ਤਿਆਰ ਹੋਣ ਨੂੰ ਟਾਈਮ ਲੱਗ ਹੀ ਜਾਂਦਾ, ਕਿਉਂ ਕਾਹਲੀ ਪਾ ਲਈ ਤੁਸੀਂ?
ਅੱਗੇ ਇੱਕ ਕਲੇਸ਼ ਪਿਆ ਸੀ ਜਦੋਂ ਤੇਰੇ ਭਰਾ ਦਾ ਵਿਆਹ ਸੀ, ਤੇ ਹੁਣ ਅਗਲੇ ਕਹਿਣਗੇ ਕੁੜੀ ਦੀ ਮੰਗਣੀ ਏ, ਭੂਆ ਨੂੰ ਬੁਲਾਇਆ ਤੇ ਉਹ ਵੜੀ ਨਹੀਂ ਹਲੇ ਤੱਕ।
ਚਲੋ ਕੋਈ ਗੱਲ ਨਹੀਂ ਮੰਮੀ, ਜਲਦੀ ਨਾ ਕਰੋ, ਆ ਹੀ ਜਾਂਦੇ ਨੇ ਭਾਬੀ ਹੋਰੀ, ਨਾਲੇ ਉੱਥੇ ਮੰਗਣੀ ਹੋਈ ਹੈ, ਪੰਦਰਾਂ ਵੀਹ ਮਿੰਟ ਦਾ ਕੰਮ ਹੈ ਸਾਰਾ।
ਇੱਕ ਤੇ ਉਹਨਾਂ ਨੇ ਨਾ ਫੋਨ ਵੀ ਖੜੇ ਟਾਈਮ ਹੀ ਕੀਤਾ ਹੈ। ਹੁਣ ਮੈਂ ਲਵਪ੍ਰੀਤ ਦਾ ਸੂਟ ਲਵਾਂ ਕਿ ਉਹਦੇ ਪ੍ਰਾਹੁਣੇ ਦਾ ਸੂਟ ਲਵਾਂ? ਆ ਤੇਰਾ ਵੀਰਾ ਆ ਹੀ ਗਿਆ, ਚੱਲ।
ਮੰਮੀ, ਜਦੋਂ ਮਾਮਿਆਂ ਦਾ ਫੋਨ ਆਉਂਦਾ ਨਾ, ਤੈਨੂੰ ਸਭ ਤੋਂ ਪਹਿਲਾਂ ਕਾਹਲੀ ਪੈਂਦੀ ਹੈ। ਤੈਂ ਇਕੱਲੀ ਹੀ ਚੱਲ ਜਾਂਦੀ, ਅਸੀਂ ਬਾਅਦ ਚੋਂ ਆ ਜਾਂਦੇ।
ਤੂੰ ਛੱਡ ਪੁੱਤ ਇਸ ਗੱਲਾਂ ਨੂੰ, ਮੈਨੂੰ ਇਹ ਦੱਸ ਵੀ ਉੱਥੇ ਲੈ ਕੇ ਕੀ ਜਾਣਾ ਹੈ ਤੇ ਲੈਣ ਦੇਣ ਕੀ ਕਰਨਾ ਹੈ?
ਮੰਮੀ, ਜੇ ਆਪਾਂ ਨੂੰ ਹਫਤਾ ਪਹਿਲਾਂ ਫੋਨ ਵੀ ਆਇਆ ਹੁੰਦਾ ਨਾ, ਫੇਰ ਵੀ ਤਿਆਰੀ ਕਰ ਲੈਂਦੇ ਕੋਈ। ਚੱਕਰ ਇਹ ਆ, ਆਪਾਂ ਨੂੰ ਕੱਲ ਰਾਤੀ ਮੌਕੇ ਤੇ ਫੋਨ ਆਇਆ, ਹੁਣ ਅੱਜ ਦੁਪਹਿਰ ਦਾ ਪ੍ਰੋਗਰਾਮ ਹੈ, ਹੁਣ ਵੀ ਸ਼ਾਮ ਹੋ ਗਈ ਹੈ। ਹੁਣ ਐਟ ਅ ਟਾਈਮ ਕੀ ਤਿਆਰੀਆਂ ਕਰਾਂਗੇ, ਤੁਸੀਂ ਦੱਸੋ? ਮੈਂ ਤਾਂ ਇਹ ਕਹਿਣਾ ਕਿ ਕੁੜੀ ਮੁੰਡੇ ਦੀ ਜਦੋਂ ਮੰਗਣੀ ਹੋਏਗੀ, ਝੋਲੀ ਸ਼ਗਨ ਰੱਖ ਦਾਂਗੇ।
ਚੱਲ ਫਿਰ ਐਦਾਂ ਕਰੀ, ਪੰਜ ਪੰਜ ਸੌ ਰੁਪਇਆ ਨਾ ਉਹਨਾਂ ਦੀ ਝੋਲੀ 'ਚ ਰੱਖ ਦੀ, ਤਾਂ ਇੱਕੀ ਸੌ ਸਗਨ ਅਲੱਗ 'ਚ ਦੇ ਦਾਂਗੇ। ਫਿਰ ਮੁੜ ਕੇ ਵਿਆਹ ਤੇ ਦੇਖਾਂਗੇ, ਕੁਛ ਕਰ ਲਾਂਗੇ ਸਮਾਨ ਸਮੂਨ।
ਬਸ ਠੀਕ ਆ ਫਿਰ ਮੰਮੀ, ਇੰਨੇ ਕੀ ਸਰ ਜਾਊਗਾ। ਨਾਲੇ ਜਿੰਨੇ ਰੱਜਣਾ ਨਾ, ਇੰਨੇ 'ਚ ਹੀ ਰੱਜ ਜਾਣਾ, ਤੇ ਜਿਨ੍ਹਾਂ ਨੇ ਕਲੇਸ਼ ਪਾਣਾ, ਇੰਨੇ 'ਚ ਵੀ ਪਾ ਲੈਣਾ।
ਭਰਾਵਾ, ਜੇ ਹੁਣ ਉਹਨਾਂ ਦੀ ਖੁਸ਼ੀ 'ਚ ਜਾਣਾ ਹੀ ਹੈ ਨਾ ਤੇ ਖੁਸ਼ ਰਿਓ, ਐਵੇਂ ਟਾਂਚਾਂ ਟੂੰਚਾਂ ਨਾ ਮਾਰੀ ਜਿਓ। ਜੇ ਮੇਰੇ ਭਰਾ ਮੈਨੂੰ ਕੁਛ ਕਹਿਣਗੇ ਵੀ ਨਾ, ਤੇ ਮੇਰੀ ਮਾਂ ਹੈਗੀ ਸਾਂਭਣ ਨੂੰ, ਆਪੇ ਸਾਂਭ ਲਏਗੀ।
ਰਿਆ, ਐ ਕਰ, ਮਾਰ ਆਪਦੀ ਭਾਬੀ ਨੂੰ ਆਵਾਜ਼, ਉਹਨੂੰ ਕਹਾ ਛੇਤੀ ਚੱਲੀਏ ਹੁਣ।
ਭਾਬੀ, ਆਜੋ ਜਲਦੀ, ਲੇਟ ਹੋ ਰਹੇ ਆ।
ਉਸਤਾਦ।
ਬਾਊ ਜੀ, ਕੀ ਗੱਲ, ਹੈਂਗੀ ਹੋ ਗਏ ਹੋ ਤੁਸੀਂ? ਤੁਹਾਡੀ ਆਪਣੀ ਜਨਾਨੀ ਹੈ, ਬਸ ਫਰਕ ਇੰਨਾ ਅੱਜ ਜ਼ਿਆਦਾ ਤਿਆਰ ਹੋ ਗਏ ਨੇ।
ਹੋਣਾ ਤਾਂ ਪੈਣਾ ਹੀ ਸੀ ਮੈਨੂੰ ਜ਼ਿਆਦਾ ਤਿਆਰ, ਕਿਉਂਕਿ ਸਹੁਰਿਆਂ ਦੀ ਕਬੀਲਦਾਰੀ 'ਚ ਨਾ ਪਹਿਲੇ ਘਰ ਚੱਲੀ ਆ।
ਪੁੱਤ, ਕੋਈ ਟਿੱਕਾ ਕਾਲਾ ਲਾ ਲੈ, ਉੱਥੇ ਜਾ ਕੇ ਨਾ ਤੈਨੂੰ ਨਜ਼ਰ ਨਾ ਲਾ ਦੇਣ।
ਮੰਮੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਤੁਹਾਨੂੰ ਮੈਂ ਨਾ ਅੱਜ ਤਾਂ ਵਧੀਆ ਲੱਗੀ ਜਾਨੀ ਆ ਕਿਉਂਕਿ ਇਹ ਸੂਟ ਨਾ ਮੇਰੀ ਮਾਂ ਨੇ ਮੇਰੇ ਵਾਸਤੇ ਰੱਖਿਆ ਸੀ ਤੇ ਭਰਜਾਈ ਨੇ ਮੇਰੇ ਵਿਆਹ ਤੇ ਲਾਤਾ, ਤੇ ਮੈਂ ਸੋਚ ਕੇ ਬੈਠੀ ਸੀਗੀ ਇਹਨੂੰ ਨਾ ਕਿਸੇ ਖਾਸ ਓਕੇਸ਼ਨ ਤੇ ਪਾਉਂਗੀ।
ਰੀਆ ਪੁੱਤ, ਤਾਲੇ ਬੂਹੇ ਲਾਓ ਤੇ ਚੱਲੀਏ।
ਲੈ ਹਰਦੀਪ, ਦੇਖ ਮੇਰੀ ਕੁੜੀ ਕਿੰਨੀ ਸੋਹਣੀ ਲੱਗਦੀ ਪਈ ਐ, ਨੋਣੀ ਨੋਣੀ ਲੱਗਦੀ ਪਈ ਐ।
ਚੱਲ ਬਈ ਨੋਣੀ ਨੋਣੀ, ਬਾਹਰ ਤੇਰਾ ਨੋਣਾ ਡੀਕਣ ਡਿਆ ਤੈਨੂੰ।
ਦੇਖ ਲੈ, ਕੁੜੀ ਸੋਹਣੀ ਹੈ ਨਾ, ਕੋਈ ਆਨਾ ਬਹਾਨਾ ਮਾਰ ਕੇ ਨਾ ਇੱਧਰ ਉੱਧਰ ਨਾ ਹੋ ਜੀ, ਤੈਨੂੰ ਫਿਰ ਬਾਅਦ ਚ ਦੱਸੂਗੀ ਮੈਂ।
ਨਹੀਂ, ਮੈਂ ਤਾਂ ਤੈਨੂੰ ਘਰੇ ਵੀ ਕਹਿ ਕੇ ਆਇਆ, ਵਿਆਹ ਮੇਰਾ ਬੇਸ਼ੱਕ ਕਰਵਾ ਦਿਓ, ਪਰ ਮੈਂ ਖੁਸ਼ ਨਹੀਂ ਰਹਿਣਾ।
ਵੇਖ ਲਓ ਭਾਜੀ, ਮੁੰਡਾ ਫੋਟੋ ਨਾਲੋਂ ਵੀ ਵੱਧ ਸੋਹਣਾ।
ਅੱਜ ਕੱਲ੍ਹ ਸੋਹਣਿਆਂ ਦਾ ਘੱਟ, ਸਮਝਦਾਰਾਂ ਦਾ ਜ਼ਮਾਨਾ ਹੈ। ਮੁੰਡਾ ਸਮਝਦਾਰ ਹੋਣਾ ਚਾਹੀਦਾ।
ਟਾਈਮ ਹਜੇ ਵੀ ਹੈਗਾ, ਆਪਾਂ ਮੁੜ ਚੱਲਦੇ ਆ।
ਚੱਲ ਉੱਠ, ਮੁੜ ਜਾਂਦੇ ਆ, ਪਰ ਅੱਜ ਤੋਂ ਬਾਅਦ ਨਾ ਇਹ ਸੋਚ ਲਈ ਵੀ ਤੇਰੀ ਮਾਂ ਨਾ ਤੇਰੇ ਵਾਸਤੇ ਮਰ ਗਈ।
ਦੀਦੀ, ਲਿਆਓ ਕੁੜੀ ਨੂੰ, ਉਹ ਬਾਹਰ ਵੇਟ ਕਰੀ ਜਾਂਦੇ ਨੇ।
ਹਾਂਜੀ, ਚੱਲ ਧੀਏ।
ਆ ਗਏ ਤੁਸੀਂ? ਦੱਸੋ, ਕੋਲਡ ਡਰਿੰਕ ਦੇਵਾਂ ਜਾਂ ਚਾਹ ਬਣਾ ਕੇ ਦੇਵਾਂ?
ਨਾ ਪੀਣੀ ਕੋਲਡ ਡਰਿੰਕ, ਨਾ ਪੀਣੀ ਚਾਹ, ਫਾਲਤੂ ਦਾ ਮੇਰੇ ਅੱਗੇ ਦਿਖਾਵਾ ਜਾਣਾ ਕਰ।
ਕੀ ਗੱਲ, ਇੱਥੇ ਆ ਕੇ ਫਿਰ ਗੁੱਸਾ ਜਿਹਾ ਹੋਈ ਜਾਂਦੇ ਹੋ?
ਗੁੱਸਾ ਨਾ ਹੋ ਫਿਰ ਹੋਰ ਕੀ ਕਰਾਂ? ਤੇਰਾ ਫਰਜ਼ ਨਹੀਂ ਸੀ ਮੈਨੂੰ ਨਾਲ ਲੈ ਕੇ ਆਉਣਾ?
ਓਹੋ, ਗੁੱਸਾ ਕਿਉਂ ਹੋਈ ਜਾਂਦੇ ਹੋ? ਤੁਸੀਂ ਤਾਂ ਗਏ ਹੋਏ ਸੀ ਯਾਰਾਂ ਦੋਸਤਾਂ ਨਾਲ ਘੁੰਮਣ, ਇੱਧਰ ਲੇਟ ਹੋਈ ਜਾਂਦੇ ਸੀ ਤਾਂ ਮੈਂ ਪਹਿਲਾਂ ਆ ਗਈ ਹਾਂ।
ਚੱਲ ਫਿਰ ਜਿੱਥੇ ਪਹਿਲਾਂ ਆਈ ਆ ਨਾ, ਉਹਨਾਂ ਨੂੰ ਜਾ ਕੇ ਦੇਖ, ਮੇਰੇ ਅੱਗੇ ਤਮਾਸ਼ੇ ਜੇ ਨਾ ਕਰ।
ਮੈਂ ਤਾਂ ਸੋਨੀਆ ਦੀਦੀ ਨੂੰ ਵੀ ਫੋਨ ਕਰਤਾ ਸੀ, ਜੇ ਆਣਗੇ ਤਾਂ ਧਿਆਨ ਰੱਖ ਲਿਓ।
ਮੇਰੇ ਮੂੰਹ ਤੇ ਪਾਗਲ ਨਹੀਂ ਲਿਖਿਆ, ਜਿਹੜਾ ਤੂੰ ਮੈਨੂੰ ਚਾਰੋਂ ਨੂੰ ਫਿਰਦੀ ਨਾ, ਮੈਨੂੰ ਸਭ ਪਤਾ।
ਹੱਥ ਬੰਨੇ ਤੁਹਾਡੇ, ਬਾਹਰ ਸਾਰਾ ਪ੍ਰੋਗਰਾਮ ਸ਼ੁਰੂ ਹੈ, ਬਸ ਭੂਆ ਦੇ ਆਉਣ ਦੀ ਵੇਟ ਹੈ। ਤੁਸੀਂ ਆਪਣੇ ਤਮਾਸ਼ੇ ਜੇ ਨਾ ਲਗਾਓ।
ਮੈਂ ਕੋਈ ਤਮਾਸ਼ਾ ਨਹੀਂ ਕਰਦਾ, ਬਸ ਗੱਲ ਹੈਗੀ ਇੱਕ, ਮੈਨੂੰ ਹੁਣ ਬਾਹਰ ਜਾਣ ਨੂੰ ਨਾ ਕਹੀਂ।
ਤੁਸੀਂ ਇਹਦਾ ਮਤਲਬ ਮਨ 'ਚ ਸੋਚ ਕੇ ਆਏ ਨਾ, ਅੱਜ ਕੋਈ ਨਾ ਕੋਈ ਫਿਰ ਸੀਨ ਕ੍ਰੀਏਟ ਕਰਨਾ।
ਜਾ, ਜਿਹੜੇ ਪ੍ਰੋਗਰਾਮ ਤੇ ਆਈ ਨਾ, ਬਾਹਰ ਜਾ ਕੇ ਉਹ ਦੇਖ। ਜੇ ਜ਼ਿਆਦਾ ਬੋਲੀ ਨਾ, ਮੇਰਾ ਪਾਰਾ ਹਾਈ ਹੋ ਜਾਣਾ ਤੇ ਆਵਾਜ਼ ਵੀ ਉੱਚੀ ਹੋ ਜਾਣੀ।
ਠੀਕ ਹੈ, ਜੇ ਕੋਈ ਚੀਜ਼ ਦੀ ਲੋੜ ਹੋਈ ਤਾਂ ਆਵਾਜ਼ ਮਾਰ ਦਿਓ। ਬਾਕੀ ਜੇ ਤੁਹਾਡਾ ਮੂਡ ਠੀਕ ਹੋਇਆ ਤਾਂ ਬਾਹਰ ਵੀ ਆ ਜਿਓ।
ਮੈਂ ਕਿਹਾ ਜੀ, ਇਹ ਕੰਮ ਤਾਂ ਆਪਾਂ ਬਾਅਦ ਚ ਵੀ ਕਰ ਲਾਂਗੇ, ਪਹਿਲੇ ਆਪਾਂ ਜਿਹੜੇ ਕੰਮ ਵਾਸਤੇ ਆਏ ਆ ਆਪਾਂ ਉਹ ਨਾ ਕਰ ਲਈਏ।
ਪਹਿਲੋਂ ਦੀਦੀ ਰਿੰਗ ਸੈਰੇਮਨੀ ਕਰ ਲਈਏ, ਫੇਰ ਆਪੇ ਖਾਣ ਪੀਣ ਚੱਲਦਾ ਰਹੂਗਾ। ਬਾਹਰ ਵੇਖੋ ਹਨੇਰਾ ਕਿੰਨਾ ਹੋ ਗਿਆ।
ਦੋ ਮਿੰਟ ਰੁਕ ਜਾਓ, ਮੇਰੀ ਧੀ ਵੀ ਆਉਣ ਵਾਲੀ ਏ, ਫਿਰ ਆਪਾਂ ਕਰਨੇ ਆ ਸ਼ੁਰੂ ਪ੍ਰੋਗਰਾਮ।
ਫਿਰ ਐਂ ਕਰ ਲੋ, ਜਦ ਤੱਕ ਤੁਹਾਡੀ ਧੀ ਆਂਦੀ ਆ, ਫਿਰ ਆਪਾਂ ਜਦ ਤੱਕ ਨੱਚ ਗਾ ਨਾ ਲਈਏ।
ਆ ਜਾ ਫਿਰ ਮੈਦਾਨ 'ਚ, ਮੇਰੇ ਨਾਲ ਜਿੱਤ ਕੇ ਦਿਖਾ।
ਓ ਬਥੇਰਾ
ਭਰਿਆ ਪਿਆ
ਬਥੇਰਾ ਨੱਚਦੀ, ਤੈਨੂੰ ਭੁੱਖ ਲੱਗਦੀ।
ਇਹ ਦੋਨੋਂ ਇੱਥੇ ਕੀ ਕਰਨ ਆਏ ਆ? ਲੱਗਦਾ ਮੇਰੇ ਮੁੰਡੇ ਦਾ ਮੰਗਣਾ ਤੜਾਣ ਆਏ ਆ। ਰਜਨੀ, ਤੈਨੂੰ ਨਾ ਛੇਤੀ ਤੋਂ ਛੇਤੀ ਕੁਝ ਕਰਨਾ ਹੀ ਪੈਣਾ।